ਹਾਂਜੀ ਪਿਆਰੇ ਵਿਦਿਆਰਥੀਓ, meritorious ਸਕੂਲਾਂ ਦੇ ਲਈ ਜਿਹੜਾ ਗਿਆਰ੍ਹਵੀਂ ਕਲਾਸ ਦੇ ਲਈ ਲਈ ਦਾਖਲੇ ਲਈ ਕਾਉਂਸਲਿੰਗ ਆ ਚੁੱਕੀ ਹੈਗੀ। ਵਿਦਿਆਰਥੀ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀਗੇ। ਤਾਂ ਜਿਹੜਾ ਪੱਤਰ ਆਇਆ ਹੈਗਾ Society for Promotion of Quality Education Society ਵੱਲੋਂ ਜਿਹੜਾ ਹੈਗਾ ਮੈਰੀਟੋਰੀਅਸ ਜਨਤਕ ਸੂਚਨਾ ਜਿਹੜੀ, ਜਿਸ ਤਰ੍ਹਾਂ ਗਿਆਰ੍ਹਵੀਂ ਜਮਾਤ ਦੀਆਂ ਕੁੱਲ ਛਿਆਲੀ ਸੌ ਸੀਟਾਂ ਵਿੱਚੋਂ ਅਠਾਈ ਸੌ ਪਝੱਤਰ ਲੜਕੀਆਂ ਦੀਆਂ ਤੇ ਗਿਆਰਾਂ ਸਤਾਰਾਂ ਸੌ ਪੱਚੀ ਲੜਕਿਆਂ ਦੀਆਂ ਲਈ ਜਿਹੜੀ ਦਾਖਲਾ ਪ੍ਰਾਪਤ ਕਰਨ ਦੀ ਮਿਤੀ ਛੇ ਚਾਰ ਦੋ ਹਜ਼ਾਰ ਪੱਚੀ ਨੂੰ ਪ੍ਰਵੇਸ਼ ਪ੍ਰੀਖਿਆ ਕਰਵਾਈ ਗਈ ਸੀਗੀ ਤੇ ਜੋ ਉਮੀਦਵਾਰ ਯੋਗ ਪਾਏ ਗਏ ਨੇ, ਉਹਨਾਂ ਦੀ ਮੈਰਿਟ ਅਨੁਸਾਰ ਮੈਰਿਟ meritorious ਸਕੂਲਾਂ 'ਚ ਦਾਖਲੇ ਲਈ ਕਾਉਂਸਲਿੰਗ ਮਿਤੀ ਦਸ ਛੇ ਪੱਚੀ ਨੂੰ ਸਵੇਰੇ ਸਮਾਂ ਨੌ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਪੰਜਾਬ ਰਾਜ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਨਾਲ ਨੱਥੀ ਲਿਸਟ ਅਨੁਸਾਰ ਜਿਹੜੀ ਹੋਏਗੀ। ਉਮੀਦਵਾਰਾਂ ਦੀ ਮੈਰਿਟ ਲਿਸਟ ਨਾਲ ਨੱਥੀ ਜਿਹੜੀ ਕਾਉਂਸਲਿੰਗ ਦਾ ਸਮਾਂ ਸਾਰਣੀ ਦੇਖੋ। ਜਾਣੀ ਕਿ ਮੋਟੀ ਜਿਹੀ ਗੱਲ ਇਹ ਆ, ਜਿਹੜੇ ਬੱਚੇ ਐਲੀਜੀਬਲ ਹੋਏ ਨੇਗੇ, ਐਲੀਜੀਬਲ ਨੇ, ਉਹਨਾਂ ਦੀ ਜਿਹੜੀ ਕਾਉਂਸਲਿੰਗ ਦਾ ਸ਼ਡਿਊਲ ਆ ਚੁੱਕਿਆ ਗਿਆ। ਮਿਤੀ ਦਸ ਛੇ ਪੱਚੀ ਤੋਂ ਸ਼ੁਰੂ ਹੋ ਕੇ ਲੜੀ ਨੰਬਰ ਇੱਕ ਤੋਂ ਬਾਰਾਂ ਸੌ ਤੱਕ ਹੋਏਗਾ ਸ਼ਡਿਊਲ ਲੜਕੀਆਂ ਲਈ ਤੇ ਲੜਕਿਆਂ ਲਈ ਹੋਏਗਾ ਇੱਕ ਤੋਂ ਲੈ ਕੇ ਨੌ ਸੌ ਪਝੱਤਰ ਤੱਕ। ਬਾਰਾਂ ਛੇ ਪੱਚੀ ਨੂੰ ਵੀਰਵਾਰ ਨੂੰ ਲੜੀ ਨੰਬਰ ਬਾਰਾਂ ਸੌ ਇੱਕ ਤੋਂ ਚੌਵੀ ਸੌ ਤੱਕ ਲੜਕੀਆਂ ਲਈ ਕਾਉਂਸਲਿੰਗ ਦਾ ਸ਼ਡਿਊਲ ਹੋਏਗਾ ਤੇ ਲੜਕਿਆਂ ਲਈ ਕਾਉਂਸਲਿੰਗ ਦਾ ਸ਼ਡਿਊਲ ਹੈ ਜਿਹੜਾ ਨੌ ਸੌ ਛਿਹੱਤਰ ਤੋਂ ਲੈ ਕੇ ਨੌ ਸੌ ਚੁਤਾਲੀ ਤੱਕ। ਇਸੇ ਤਰ੍ਹਾਂ ਤੇਰਾਂ ਛੇ ਪੱਚੀ ਨੂੰ ਸ਼ੁੱਕਰਵਾਰ ਨੂੰ ਲੜੀ ਨੰਬਰ ਚੌਵੀ ਸੌ ਇੱਕ ਤੋਂ ਲੈ ਕੇ ਪੈਂਤੀ ਸੌ ਛਿਆਨਵੇਂ ਤੱਕ ਤੇ ਲੜਕਿਆਂ ਲਈ ਉੱਨੀ ਸੌ ਪੰਤਾਲੀ ਤੋਂ ਲੈ ਕੇ ਉਨੱਤੀ ਸੌ ਸੋਲਾਂ ਤੱਕ ਤੇ ਸੋਲਾਂ ਛੇ ਪੱਚੀ ਸੋਮਵਾਰ ਨੂੰ ਲੜੀ ਨੰਬਰ ਪੈਂਤੀ ਸੌ ਸਤਾਨਵੇਂ ਤੋਂ ਲੈ ਕੇ ਛਿਆਲੀ ਸੌ ਪਝੱਤਰ ਤੱਕ ਤੇ ਲੜੀ ਨੰਬਰ ਉਨੱਤੀ ਸੌ ਸਤਾਰਾਂ ਤੋਂ ਲੈ ਕੇ ਤੇਤੀ ਸੌ ਚੌਂਤੀ ਤੱਕ। ਸੋ ਇਹ ਜਿਹੜੀ ਕਾਉਂਸਲਿੰਗ ਆ ਚੁੱਕੀ ਹੈਗੀ, ਤੁਸੀਂ ਸਕਰੀਨਸ਼ਾਟ ਵੀ ਲੈ ਸਕਦੇ ਹੋ ਤੇ ਬਕਾਇਦਾ ਤੌਰ ਤੇ ਜਿੱਥੇ ਜਿੱਥੇ ਤੁਹਾਡਾ ਜਿਹੜਾ ਲੜੀ ਨੰਬਰ ਹੋਏਗਾ, ਉਸ ਮੁਤਾਬਕ ਜਿਹੜਾ ਤੁਹਾਡਾ ਕਾਉਂਸਲਿੰਗ ਦਾ ਸ਼ਡਿਊਲ ਆ ਚੁੱਕਿਆ ਹੈਗਾ। ਤਾਂ ਕਾਉਂਸਲਿੰਗ ਲਈ ਬੁਲਾਏ ਜਾਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਵਿਦਿਆਰਥੀ ਜਿਹੜਾ ਦਾ ਦਾਖਲਾ ਸੁਨਿਸ਼ਚਿਤ ਹੋ ਗਿਆ। ਜਿਹੜਾ ਮੈਰਿਟ ਆਧਾਰ 'ਤੇ ਜਿਹੜਾ ਦਾਖਲਾ ਦਿੱਤਾ ਜਾਂਦਾ ਜੀ। ਤਾਂ ਨੌ ਵਜੇ ਤੱਕ ਜਿਹੜਾ ਨਾਲ ਨੱਥੀ ਲਿਸਟ ਕਿਸੇ ਵੀ ਸਕੂਲ ਵਿੱਚ ਰਿਪੋਰਟ ਕਰਨਗੇ ਬੱਚੇ। ਦੇਰੀ ਨਾਲ ਸ਼ਾਮਲ ਹੁੰਦਾ ਤਾਂ ਗੈਰ ਹਾਜ਼ਰੀ ਤੋਂ ਬੱਚੇ ਖੁਦ ਜ਼ਿੰਮੇਵਾਰ ਹੋਣਗੇ। ਮੈਰਿਟ ਲਿਸਟ ਦੇ ਆਧਾਰ 'ਤੇ ਜਿਹੜਾ ਦਾਖਲਾ ਕੀਤਾ ਜਾਊਗਾ ਵਿਦਿਆਰਥੀਆਂ ਦਾ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਇਹ ਪੱਤਰ ਜਾਰੀ ਹੋ ਚੁੱਕਿਆ ਹੈਗਾ। ਤਾਂ ਫਿਰ ਉਹ ਆਪਣੀ ਕੈਟਾਗਰੀ ਸੰਬੰਧ ਜਿਹੜਾ ਅਸਲ ਸਰਟੀਫਿਕੇਟ ਲੈ ਕੇ ਆਊਗਾ, ਜਿਹਦੇ 'ਚ ਫੋਟੋ ਕਾਪੀ ਲੈ ਕੇ ਆਉਣਗੇ ਵਿਦਿਆਰਥੀ। ਤਾਂ ਕਿਸ ਤਰ੍ਹਾਂ ਦੇ ਨਾਲ ਜਿਹੜਾ ਸ਼ਡਿਊਲ ਹੈ ਜਿਹੜਾ ਕਾਉਂਸਲਿੰਗ ਵਿੱਚ ਹਾਜ਼ਰ ਹੋਣਗੇ, ਮਿੱਥੇ ਸਮੇਂ ਅਨੁਸਾਰ ਜਿਹੜਾ ਹਾਜ਼ਰ ਨਹੀਂ ਹੁੰਦੇ ਤਾਂ ਫਿਰ ਉਹਦਾ ਕਲੇਮ ਵਿਚਾਰਿਆ ਨਹੀਂ ਜਾਊਗਾ। ਉਮੀਦਵਾਰ ਨੂੰ ਸੀਟ ਅਲਾਟ ਹੋਣ ਉਪਰੰਤ ਦਾਖਲਾ ਪ੍ਰਾਪਤ ਕਰਨ ਵਾਲਾ ਦੋ ਦਿਨਾਂ ਦੇ ਅੰਦਰ ਅੰਦਰ ਅਲਾਟ ਹੋਏ ਸਕੂਲ ਵਿੱਚ ਰਿਪੋਰਟ ਕਰੇਗਾ। ਜੇਕਰ ਦੋ ਦਿਨਾਂ ਬਾਅਦ ਅਲਾਟ ਹੋਏ ਸਕੂਲ ਵਿੱਚ ਰਿਪੋਰਟ ਨਹੀਂ ਕਰਦਾ, ਸਮਝ ਲਿਆ ਜਾਊਗਾ ਦਾਖਲਾ ਪ੍ਰਾਪਤ ਕਰਨ ਦਾ ਇੱਛੁਕ ਹੈ ਨਹੀਂਗਾ। ਸੋ ਇਸ ਤਰ੍ਹਾਂ ਦੇ ਨਾਲ ਜਿਹੜੀ ਕੋਈ ਵੀ ਉਮੀਦਵਾਰ meritorious ਸਕੂਲ ਵਿੱਚ ਦਾਖਲੇ ਤੇ ਕਾਉਂਸਲਿੰਗ ਲਈ ਜਾਰੀ ਕੀਤੀ ਸੰਸਥਾਵਾਂ ਦੀ ਸੂਚੀ ਵਿੱਚੋਂ ਕਾਉਂਸਲਿੰਗ ਜਿਹੜੀ ਅਟੈਂਡ ਕਰ ਸਕਦਾ ਗਾ ਕਿਤੇ ਵੀ। ਸੋ ਇਹ ਜਿਹੜੀ ਜਾਣਕਾਰੀ ਵੱਧ ਤੋਂ ਵੱਧ ਆਪਾਂ ਵਿਦਿਆਰਥੀ ਤੱਕ ਪਹੁੰਚਾਈਏ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ। ਬਹੁਤ ਲੰਬੇ ਸਮੇਂ ਤੋਂ ਜਿਹੜਾ ਕਾਉਂਸਲਿੰਗ ਦਾ ਇੰਤਜ਼ਾਰ ਕਰ ਰਹੇ ਸੀਗੇ। ਵੱਧ ਤੋਂ ਵੱਧ ਆਪਾਂ ਇਹਨੂੰ ਅੱਗੇ ਸ਼ੇਅਰ ਕਰੀਏ ਤਾਂ ਕਿ ਵਿਦਿਆਰਥੀਆਂ ਨੂੰ ਕਾਉਂਸਲਿੰਗ ਦਾ ਪਤਾ ਲੱਗੇ ਗਿਆਰ੍ਹਵੀਂ ਕਲਾਸ ਦੇ ਲਈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।